ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਰਬਜੀ ਜਬਜੀ ਸਾਹਿਬ ਇੱਕ ਓ ਅੰਕਾਰੁ ਸਤਨਾਮੁ ਕਰਤਾ ਪੁਰਖੁ ਨਿਰਭਉ ਨਿਰਵਾਰੁ ਅਕਾਲ ਮੂਰਤ ਅਜੂਨੀ ਸਭੰ ਗੁਰ ਪ੍ਰਸਾਦਿ ਜਪੋ ਆਦਿ ਸਚੁ ਜੁਗਾਦਿ ਸਚੁ ਹੈ ਭੀ ਤਤਿ ਨਾਨਕ ਹੋਸੀ ਭੀ ਸਚੁ ਸੋਚਾ ਸੋਚਨਾ ਹੋਵੈ ਜੀ ਸੁਚੀ ਲਖਵਾਰੁ ਚੁ ਪਾਤੁ ਬੁਨਾ ਹੋਵੈ ਜੀ ਲਾਇ ਰਹਾ ਲਿਵ ਤਾਰੁ ਭੁਖਿਆ ਭੁਖਣਾ ਉਤਰੀ ਜੇ ਬੰਨਾ ਪੁਰੀਆਂ ਭਾਰ ਤਤ ਤੇ ਅਣ ਪਾਲਖ ਹੋਹੀ ਤੈਕ ਨਾ ਚੱਲੇ ਨਾਲ ਕਿਵੋ ਤਿਆਰਾ ਹੋਈਐ ਕਿਉ ਕੂੜਾ ਟੁੱਟੇ ਪਾਲੋ ਕਮਰ ਜਾਈ ਚਲਨਾ ਨਾਨਕ ਲਿਖਿਆ ਨਾਲ ਹੁਕਮੀ ਹੋਵਣ ਆਕਾਰ ਹੁਕਮ ਨਾ ਕਿਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਲੈ ਵਟਿਆਈ ਹੁਕਮੀ ਉਤਮ ਨੀਤ ਹੁਕਮ ਲੇਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਪੁਆਈਐ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮੈ ਜੇ ਬੁਝੇ ਤਾ ਹੋ ਮੈਂ ਕਹਿ ਨਾ ਕੋਈ ਗਾਵ ਕੋ ਤਾਣ ਹੁ ਰਕਤ ਤਾਣ ਗਾਵ ਕੋ ਦ ਜਣੇ ਨੀਚਾਣ ਗਾਵ ਕੋ ਗੁਣ ਵਡਿਆਈਆਂ ਚਾਰ गावा को विद्या विकम विचार को साज करी तन की गावा को जी फिर देह गावा को जप दिस दूर गावा को एक हद रह दूर कथना कथी न आवे तोट कथ कथ कथी काथ कोटि कोट कोट दिंदा दे लें थक पाही जुगां जीवੰਤਰ ਖਾਹੀ ਕਾਹੇ ਹੁਕਮੀ ਹੁਕਮ ਚਰਾਈ ਰਾਹੋ ਨਾਨਕ ਬਿਗਤਿ ਵਿਭ ਪ੍ਰਵਾਹੋ ਸੱਚਾ ਸਾਹਿਬ ਤਤ ਨਾਈ ਭਾਕਿਆ ਭਉ ਪਰ ਅਕਹ ਮੰਗਹ ਦਿਹੇ ਜਿਹੇ ਦਾਤ ਕਰੇ ਦਾਤਾਰ ਫੇਰ ਕ ਅਕਰ ਕੀਏ ਜਦਿਸੈ ਦਰਬਾਰ ਮਹੌਂ ਕੇ ਬੋਲਣ ਬੋਲੀਏ ਜੇ ਤੁੰਤਰੀ ਪਿਆਰ ਅੰਮ੍ਰਿਤ ਵੇਲਾ ਸਾਚਨਾ ਵੜਿਆਈ ਵਿਚਾਰ ਕਰਮੀ ਆਵ ਕਪੜਾ ਨਦਰੀ ਮੁਖ ਦਵਾਰ ਨਾਨਕ ਏਵ ਜਾਣੀਐ ਸਭ ਆਪੇ ਸਚਿਆਰ ਥਾਪਿਆ ਨ ਜਾਈ ਕੀਤਾ ਨ ਹੋਈ ਆਪੇ ਆਪ ਨਰਨਜਨ ਸੋਈ ਜਿਸ ਤੇ ਵੇਦ ਨ ਪਾਇ ਮਾਨ ਨਾਨਕ ਗਾਵੀਏ ਗੁਣੀ ਦੇਧਾਨ ਗਾਵੀਏ ਸੁਣੀਏ ਮਨ ਰਖੀਏ ਭਾਉ ਦੁੱਖ ਪਰ ਹਰ ਸੁਖ ਘਰ ਲੈ ਜਾਈ ਗੁਰਮਖ ਨਾਦੰ ਗੁਰਮਖ ਵੇਦੰ ਗੁਰਮਖ ਰਹਿ ਆਤਮਾਈ ਗੁਰ ਈਸਰ ਗੁਰੂ ਗੋਰਖ ਬ੍ਰਹਮਾ ਗੁਰ ਪਾਰਵਤੀ ਮਾਈ ਜੇ ਹਉ ਜਾਣ ਅਖ ਨਹੀਂ ਕਹਿਣਾ ਕੋਤ ਨਜਾਈ ਗੁਰਾਂ ਇੱਕ ਦੇਹ 부ਜਾਈ ਸਬਨਾ ਜੀਆਂ ਕਾ ਇਕ ਦਾਤਾ ਤੋ ਮੈਂ ਵਿਸਰਨ ਨ ਜਾਈ ਤੀਰਤ ਨਹਾਵਾ ਜੇ ਤਿਸ ਭਾਵਾ ਵਿਣ ਭਾਣੇ ਤੇ ਨਾਏ ਕਰੀ ਜੇਤੇ ਸਿਰ ਛੁਪਾਏ ਵਿਖਾ ਵਿਣ ਕਰਮਾ ਕੀ ਮਿਲ ਲੈ ਲਈ ਮਤ ਵਿਚ ਰਤਨ ਜਵਾਹਰ ਮਾਨਕ ਜੇ ਗੁਰ ਕੀ ਸਿਖ ਤੁਣੀ ਗੁਰਾ ਇਕ ਦੇਹ ਬੁਝਾਈ ਸਬਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰਨਾ ਜਾਈ ਜੇ ਜਗਤਾਰੇ ਆਰਜਾ ਹੋਰ ਦਸੂਣੀ ਹੋਈ ਨਵਾਂ ਖੰਨਾ ਵਿਦ ਜਾਣੀਐ ਨਾਲ ਦਲਾ ਸਭ ਕੋਈ ਚੰਗਾ ਨਾਮ ਔਰ ਖਐ ਕੈ ਜਸ ਕੀਰਤ ਜਗ ਲਈ ਜੇ ਤਿਸ ਨਦਰ ਨ ਆਵਈ ਤਮਤ ਨ ਪੁੱਛਕੀ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੀ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇਹਾ ਕੋ ਨ ਤੁਝਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਧਰਤਵਲ ਆਕਾਸ਼ ਸੁਣਿਆ ਦੀਪ ਲੋਕ ਪਾਤਾਲ ਸੁਣਿਆ ਪਹੁਣ ਤੱਕੇ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਪ ਕਾ ਨਾਸ ਸੁਣਿਆ ਇਸਰ ਬ੍ਰਹਮਾ ਇੰਦ ਸੁਣਿਆ ਮੁਖ ਲਾਹਣ ਮੰਦ ਸੁਣਿਆ ਜੋਗ ਜੁਗਤਨ ਪੀਰ ਸੁਣਿਆ ਸਾਸਤ ਸਿਮਰਤ ਵੀਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ ਅਠ ਅਠ ਕੈਸ ਨਾਨਕ ਸੁਣਿਆ ਪੜ ਪੜ ਪਵ ਹੈ ਮਾਨ ਸੁਣਿਆ ਲਾਗਤ ਜਿ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਗਾ ਨਾਸ ਸੁਣਿਆ ਸਰਾ ਗੁਨਾ ਕੀ ਗਾ ਸੁਣਿਆ ਸੇਖ ਪੀਰ ਪਾਚਾ ਸੁਣਿਆ ਅੰਦੀਪਾ ਵੇ ਰਾਹੋ ਸੁਣਿਆ ਹਾਥ ਵੈ ਸੁਗਾ ਹੋ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਗਾ ਨਾਸ ਮਨ ਕੀ ਗਤ ਕਹੀ ਨ ਜਾਏ ਜੇ ਕੋ ਕਹਾ ਬਚਪ ਚਤਾਈ ਕਾਲ ਕਲਮ ਨਾਲ ਲਿਖਣ ਹਾਰ ਮਨਨੇ ਕਭ ਹਕਰਨ ਵਿਚਾਰ ਐਸਾ ਨਾਮ ਨਰਨਜਨ ਹੋਈ ਜੇ ਕੋ ਮਨ ਜਾਣੇ ਮਨ ਕੋਈ ਮੰਨਾਂ ਸੁਰਤ ਹੋਵੇ ਮਨ ਬੁੱਧ ਮੰਨਾਂ ਸਗਲ ਪੂਣ ਕੀ ਸੁਰਤ ਮੰਨਾਂ ਮਹਦੂਟਾਣਾ ਖਾਈ ਮੰਨਾਂ ਜਮ ਕੇ ਸਾਥਨ ਜਾਈ ਐਸਾ ਨਾਮ ਨਰਨਜਨ ਹੋਈ ਜੇ ਕੋ ਮਨ ਜਾਣੇ ਮਨ ਕੋਈ ਮੰਨਾਂ ਮਾਰਗ ਢਾਕਣਾ ਪਾਈ ਮੰਨਾ ਪਤਿ ਪ੍ਰਗਟ ਜਾਈ ਮੰਨਾ ਮਗਨਾ ਚੱਲੇ ਪੰਥ ਮੰਨਾ ਧਰਮ ਦੇਤੀ ਜੁੜ ਬੰਦ ਐਸਾ ਨਾਮ ਨਰੰਜਨ ਹੋਈ ਜੇ ਕੋ ਮਨ ਜਾਣਾ ਮਨ ਕੋਈ ਮੰਨਾ ਭਵ ਹੈ ਮੁਖ ਦਵਾਰ ਮੰਨਾ ਪਰਵਾਰਾ ਸਾਧਾਰ ਮੰਨਾ ਤਰ ਤਾਰੀ ਗੁਰ ਸਿੱਖ ਮੰਨਾ ਨਾਨਕ ਭਵ ਹੈ ਨਾ ਭਿਖ ਐਸਾ ਨਾਮ ਨਰੰਜਨ ਹੋਈ ਜੇ ਕੋ ਮੰਝਣਾ ਮਨ ਕੋਈ ਪੰਥ ਪਰਵਾਨ ਪੰਥ ਪ੍ਰਧਾਨ ਪੰਜੇ ਬਬਹ ਦਰਗਹ ਮਾਨ ਪੰਜਾ ਸੋਹ ਹੈ ਦਰ ਰਾਜਾਣ ਪੰਜਾ ਗਾ ਗੁਰੂ ਏਕ ਧਿਆਨ ਜੇ ਕੋ ਕਹਾ ਕਰੇ ਵਿਚਾਰ ਕਰਤੇ ਕਾ ਕਰਨਾ ਨਾਹੀ ਸੁਮਾਰ ਧਾਉਲ ਧਰਮਧਿਆ ਕਾ ਪੂਤ ਸੰਤੋਖਤਾ ਪ੍ਰਗਿਆ ਜਿੰਸੂਤ ਜੇ ਕੋ ਬੁੱਧ ਹੋਵੇ ਸਚਿਆਰ ਸਤਿਵਿਦੀ ਉਪਰ ਕੀਤਾ ਭਾਰ ਧਰਦੀ ਹੋਰ ਪਰ ਹੋਰ ਹੋਰ ਤਿਸਤੇ ਭਾਰਤ ਲਿਆ ਕਮਨ ਜੂਰ ਜੀ ਦਾ ਤਰੰਗਾ ਕਿਨਾਵ ਸਭਨਾ ਲਿਖਿਆ ਬੁੜੀ ਕਲਾਮ ਇਹੋ ਲਿਖ ਲਿਖ ਜਾਣਾ ਕੋਈ ਦੇਖਾ ਲਿਖਿਆ ਕੀਤਾ ਹੋਈ ਕੀਤਾ ਤਾਂ ਸਵਲ ਹੋ ਰੂਪ ਕੀਤੀ ਦਜਣ ਗੁਣਕੂਤ ਕੀਤਾ ਪਸਾਉ ਇੱਕੋ ਕੋ ਆਉ ਤਿਸਤੇ ਹੋਏ ਲਖ ਦਰੀਆਉ ਕੁਦਰਤ ਗਵਣ ਕਹਾ ਵਿਚਾਰ ਵਾਰਿਆ ਨਾ ਜਮਾਇ ਕੋ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪਤਾਉ ਅਸੰਖ ਗ੍ਰੰਥ ਮੁਖੀ ਮੀਦ ਪਾਠ ਅਸੰਖ ਜੋਗ ਮਨ ਰਹਿ ਹੈ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ ਅਸੰਖ ਤੁਰਮ ਭਕਤਾਰ ਅਸੰਖ ਮੋਣ ਲੇਵ ਲਾਇ ਤਾਰ ਕੁਦਰਤ ਕਵਣ ਕਹਾ ਵਿਚਾਰ ਵਾਰਿਆਣ ਜਮਾਈ ਕੁਮਾਰ ਜੋਤ ਤੁਪ ਭਵ ਸਾਈ ਬਲੀਕਾਰ ਤੂੰ ਸਦਾ ਸੁਲਾਮਤ ਨਿਰੰਕਾਰ ਅਸੰਖ ਮੂਰਖ ਅੰਧਕੂਰ ਅਸੰਖ ਚੋਰ ਹਰਮਕੂਰ ਅਸੰਖ ਅਮਰ ਕਰ ਜਾਹੀ ਦੂਰ ਅਸਾਂਖ ਲਵੜ ਹੱਤਿਆ ਗਮਾਹੀ ਅਸਾਂਖ ਪਾਪੀ ਪਾਪ ਕਰ ਜਾਹੀ ਅਸਾਂਖ ਕੁੜਿਆਰ ਕੁੜੇ ਫੇਰਾਹੀ ਅਸਾਂਖ ਮਲੇਸ਼ ਮਲ ਭਾਕਾਹੀ ਅਸਾਂਖ ਨਿੰਦਕ ਧੁਰ ਕਰਹ ਪਾਰ ਨਾਨਕ ਨੀਚ ਕਹਾ ਵਿਚਾਰ ਵਾਰਿਆ ਨ ਜਾਵਾ ਇਕ ਵਾਰ ਜੋ ਤਤ ਭਗਾ ਸਾਈ ਭਲੀਕਾਰ ਤੂ ਸਦਾ ਸਲਾਮਤ ਨਰੰਕਾਰ ਅਸੰਖ ਨਾਮ ਸੰਖਤਾ ਅਗੰਮ ਅਗੰਮ ਅਸੰਖ ਲੋ ਅਸੰਖ ਕਹ ਸੁਰ ਭਰ ਹੋਈ ਅਖਰੀ ਨਾਮ ਅਖਰੀ ਸਾਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲੇਖਣ ਬੋਲਣ ਬਾਣ ਅਖਰਾ ਸਰ ਸੰਜੋਗ ਵਿਖਾਣ ਦਿਨ ਹੈ ਲਿਖੇ ਤੇ ਸਰ ਨਾਹੀ ਜਿਵ ਪਰਮਾਇ ਤਿਵ ਤਿਵ ਪਾਹੀ ਜੇਤਾ ਕੀਤਾ ਤੇ ਤਣਾਉ ਵਿਣਨਾਵ ਨਾਹੀ ਕੋ ਥਾਉ ਕੁਦਰਤ ਗਵਨ ਕਹਾ ਵਿਚਾਰ ਵਾਰਿਆ ਨਾ ਜਮ ਇਕ ਵਾਰ ਜੋ ਤਤ ਭਾਵ ਸਾਈ ਪਲਿਕਾਰ ਤੂ ਸਦਾ ਸਲਾਮਤ ਨਿਰੰਕਰ ਭਰੀਏ ਹੱਥ ਪਰ ਤੰਦੀਹ ਪਾਣੀ ਤੋ ਤਰ ਸੁਖੀਹ ਮੂਤ ਪਲੀਤੇ ਕਪੜ ਹੋਈ ਦੇਸਾ ਬਣ ਲਈਏ ਹੋ ਝੋਏ ਭਰੀਏ ਮਦ ਪਾਪਾਂ ਗ ਸੰਗ ਉਹ ਧੋਪਨ ਆਵਾਕਰੰਗ ਕੁੰਨੀ ਪਾਪੀ ਆਖਣ ਨਹੀਂ ਕਰ ਕਰ ਕਰਨਾ ਲਿਗ ਲੈ ਜਾਹੋ ਆਪੇ ਵੀ ਜਾਪੇ ਹੀ ਗਾਹੋ ਨਾਨਕ ਹੁਕਮੀਆ ਬਹੁ ਜਾਹੋ ਤੀਰਥ ਤਪ ਦਿਆਤ ਦਾਨ ਜੇ ਕੋ ਪਾਵੈ ਜਿਲਖਾ ਮਾਨ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਉ ਸਗੁਣ ਤੀਰ ਮੈਂ ਨਹੀਂ ਕੋਈ ਵਣਗੁਣ ਕੀਤੇ ਭਗਤ ਨਾ ਹੋਇ ਸੁਆਸਥ ਅਥ ਬਾਣੀ ਬ੍ਰਹਮਾ ਸਤ ਸੁਹਾਨ ਦਦਮਨ ਚਾਉ ਕਮਣ ਤੋਂ ਬੇਲਾ ਵਕਤ ਕਮਣ ਕਮਣ ਦਿੱਤ ਕਮਣ ਮਾਰ ਕਮਣ ਤੇ ਰੋਤੀ ਮਾਹੋ ਕਮਣਾ ਜਿਤ ਹੋਵਾ ਆਕਾਰ ਵੇਲ ਨਾ ਪਾਈਆ ਪੰਡਤੀ ਜੇ ਹੋਵਾ ਲੇਖ ਪ੍ਰਾਣ ਭਗਤ ਨਾ ਪਾਇਓ ਕਾਦੀਆ ਜੇ ਲਿਖਣੇ ਲੇਖ ਪ੍ਰਾਣ ਤੇਤਵਾਰ ਨਾ ਜੋਗੀ ਜਾਣਾ ਰਤਮ ਹੋਣਾ ਕੋਈ ਜਹ ਕਰਤਾ ਸਿਰ ਟੀ ਕੋ ਤਾਦੇ ਆਪੇ ਜਾਣਾ ਤੂਈ ਕਿਉ ਕਰਾ ਕਾ ਕਿਵ ਸਹ ਲਾਹੀ ਕਿਉ ਵਰਨੀ ਕਿਵ ਜਾਣਾ ਨਾਨਕਾ ਕਣ ਸਭ ਕੋ ਅਕਾ ਏਕ ਤੂ ਏਕ ਜਿਆਣਾ ਵੱਡਾ ਸਾਹਿ ਵੱਡੀ ਨਾ ਆਈ ਕੀਤਾ ਜਾ ਕਾ ਹੋਵੈ ਨਾਨਕ ਜੇ ਕੋ ਆਪੋ ਜਾਣਾ ਅੱਗਾ ਗਿਆਨ ਸੁਹ ਪਾਤਾਲਾ ਪਾਤਾਲ ਲਖ ਆਕਾਸ਼ਾਂ ਆਕਾਸ਼ ਉੜਕ ਉੜਕ ਭਾਲ ਥਕੇ ਵੇਦ ਕਹਨ ਇੱਕ ਬਾਤ ਸਹ ਸਹ ਧਰਹਿ ਕਹਨ ਕ ਤੇਬਾ ਅਸਲੂ ਏਕ ਧਾਤ ਲੇਕਾ ਹੋਇ ਤਾ ਲਕੀਐ ਲੇਕੇ ਹੋਇ ਵਿਨਾਸ਼ ਨਾਨਕ ਵੱਡਾ ਆਖੀਐ ਆਪੇ ਜਾਣਿ ਆਪੋ ਸਾਲਾ ਹੀ ਸਾਲਾ ਹੀ ਇਤੀ ਸੂਰਤਨ ਪਈਆ ਨਦੀਆਂ ਤੇ ਵਹ ਪਵਹ ਸਮੰਦਨਾ ਜਾਣੀ ਹੈ ਸਮੰਦ ਤਹਾ ਸੁਲਤਾਨ ਗਰਹ ਸੇਤੀ ਮਾਲ ਧਨ ਕਿਹੜੇ ਤੁਲਨਾ ਹੋਵਣੀ ਜੇ ਤਿਸ ਮਨੋਂ ਨਾ ਵਿਸਰਹ ਅੰਤਨਾ ਸਵਤੀ ਕਹਿਣਾ ਅੰਤ ਅੰਤਨਾ ਕਰਨ ਦੇਣ ਨਾ ਅੰਤ ਅੰਤਨਾ ਵਿਕਣ ਸੁਣਨਾ ਅੰਤ ਅੰਤਨਾ ਜਾਪਿਆ ਕਿਆ ਮਨਮੰਤ ਅੰਤਨੰਜਪਾ ਕੀਤਾ ਆਕਾਰ ਅੰਤਨੰਜਪਾ ਬਾਰ-ਬਾਰ ਅੰਤਕਾਰਨ ਕੀਤੇ ਬਲ ਲਾਹੇ ਤਾਗੇ ਅੰਤਨਾ ਪਾਈ ਜਾਹੇ ਇਹੋ ਅੰਤਨਾ ਜਾਣ ਕੋਈ ਬਹੁਤਾ ਕਹੀਏ ਬਹੁਤਾ ਹੋਈ ਵੱਡਾ ਸਾਹਿਬ ਉਚਾ ਥਾ ਉਤੇ ਉਪਰ ਉਚਾ ਨਾਉ ਇਹ ਵਡਾ ਉਚਾ ਹੋਆ ਕੋਈ ਤਿਸ ਤੇ ਕੋ ਜਾਣ ਸੋਈ ਜੀਵੜਾ ਆਪ ਜਾਣ ਆਪ ਆਪ ਨਾਨਕ ਨਦਰੀ ਗਰਮੀ ਦਾਤ ਬਹੁਤ ਗਰਮ ਲਿਖਿਆ ਨਾ ਜਾਇ ਵੱਡਾ ਦਾਤਾ ਦਲ ਨਤਮ ਆਇ ਕਿਤੇ ਮੰਗ ਹਜ ਗਪਾਰ ਕਿਤੇ ਅਗਨਤ ਨਹੀਂ ਵਿਚਾਰ ਕਿਤੇ ਖਬ ਟੁੱਟ ਹੈ ਵਿਕਾਰ ਕਿਤੇ ਲਲ ਮੁਕਰਪਾ ਹੈ ਕਿਤੇ ਮੂਰਖ ਖਾਹੀ ਖਾਹੇ ਕਿਤੇ ਦੁਖ ਭੁਗਤ ਸਦਮਾਰ ਇਹ ਭੇਦਾ ਤਰੀ ਦਾ ਤਾਰ ਬੰਦ ਕਲਾਸੀ ਬਾਣੇ ਹੋਏ ਹੋਰ ਆਕਣ ਤੱਕ ਕੋਈ ਜੇ ਕੋ ਕਾਇ ਕਗਣ ਪਾਏ ਉਹ ਜਾਣੇ ਜੇਤੀਆ ਮੁਹਕਾਈ ਆਪੇ ਜਾਣੇ ਆਪੇ ਦੇ ਅਗਹ ਸੇ ਭੇ ਕੀ ਕੀ ਜਿਸ ਨੂੰ ਬਖਸ਼ੇ ਸੁਖਸਰਹ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੋਲ ਗੁਣਾ ਅਮਲ ਵਪਾਰ ਅਮਲ ਵਪਾਰੀਏ ਅਮਲ ਪੰਡਾਰ ਅਮਲ ਆਵਹਿ ਮੁੱਲ ਜਾਹੇ ਅਮਲ ਭਾਇ ਅਮਲ ਤਮਾਹੇ ਅਮਲ ਧਰਮ ਅਮਲ ਦੀ ਬਾਣ ਅਮਲ ਤੁਲ ਅਮਲ ਪ੍ਰਵਾਨ ਅਮਲ ਬਖਸ਼ੀ ਸਮਲ ਨਿਸ਼ਾਨ ਅਮਲ ਕਰਮ ਅਮਲ ਬਰਮਾਨ ਅਮਲ ਅਮਲ ਕਿਆ ਨਾ ਜਾਈ ਆਖਾ ਕਰੇ ਲਿਵ ਲਾਏ ਆਖ ਹੈ ਵੀਦ ਪਾਠ ਪ੍ਰਾਨ ਅਕਹ ਪੜਹਾ ਕਰਹ ਵਿਕਿਆਣ ਅਕਹ ਬ੍ਰਹਮ ਅਕਹ ਇੰਦ ਅਕਹ ਗੋਪੀਤਾ ਗੋਵਿੰਦ ਅਕਹ ਇਸਰ ਅਕਹ ਸਿੱਧ ਅਕਹ ਕੀਤੇ ਕੀਤੇ ਬੁੱਧ ਅਕਹ ਦਾਣਵ ਅਕਹ ਦੇਵ ਅਕਹ ਜੁਰਨਰ ਮਨਜਨ ਸੇਵ ਕੇਤੇ ਅਕਹ ਅਖਣ ਪਾਹੀ ਤਿੱਤੇ ਕਹ ਕਹ ਉਠ ਉਠ ਜਾਹੀ ਇਤੇ ਕੀਤੇ ਹੋਰ ਕਰ ਹੈ ਤਾਸ ਸਖ ਹੈ ਪਈ ਕੇ ਜੀਵੜ ਭਾਵਤਿ ਵੜ ਹੋਈ ਨਾਨਕ ਜਾਣਾ ਸਚ ਸੋਈ ਜੇ ਕੋ ਆਖਾ ਭੋਲ ਵਿਗਾੜ ਤਾ ਲਖਿਆ ਸਰਬਦਾ ਵਾਰਾਂ ਗਾਵਾਰ ਸੋਦਰ ਕੇ ਹਾਥੁ ਕਰ ਕੇ ਹਾ ਦਿੱਤ ਬਹ ਸਰਬ ਸੁਮਾਲੀ ਵਦ ਨਾ ਦਾਨੀ ਕਰ ਸੰਘਾ ਕੇਤਿ ਵਾਣਹਾਰੀ ਕੇਤੇ ਰਗ ਪ੍ਰੀਤੋ ਕਹੀਐ ਨਾ ਕੀਤੇ ਗਵਣਹਾਰੀ ਗਾਵਹਿ ਤੁਧਨੋ ਪੂਣ ਪਾਣੀ ਬੈਸੰਤਰ ਗਾਵਹਿ ਰਾਜਾ ਧਰਮ ਦੁਵਾਰੇ ਗਾਵਹਿ ਚਿਤ ਗੁਪਤ ਲਿਖ ਜਾਣ ਹੇ ਲਿਖ ਲਿਖ ਧਰਮ ਵਿਚਾਰੀ ਗਾਵਹਿ ਈਸ਼ਰ ਬ੍ਰਹਮਾ ਦੇਵੀ ਸੋਹਣ ਤਦ ਸੁਵਾਰੇ ਗਾਵਹਿ ਇੰਦ ਇੰਦ ਅਸਨ ਬੈਠੇ ਦੇਵਤਿਆਂ ਦਰਨਾਦੇ ਗਾਵਹਿ ਸਿਤ ਸਮਾਧੀ ਇੰਦਰ ਗਾਵਣ ਸਾਧ ਵਿਚਾਰੀ ਗਾਵਣ ਜਤੀ ਸਦੀ ਸੰਤੋਖੀ ਗਾਵਹਿ ਵੀਰ ਕਰਾਰੇ ਗਾਵਣ ਪੰਡਿਤ ਪੜਨ ਰਕੀਤਰ ਜੁਗ ਜੁਗ ਵੇਦ ਨਾਲੇ ਗਾਵਹਿ ਮੋਹਣਿਆ ਮਨ ਮੋਹਨਾ ਸੁਰਗਾ ਮਚ ਪਿਆਲੀ ਗਾਵਣ ਰਤਨ ਪਾਇ ਤੇਰੇ 68 ਤੀਰ ਤਨ ਨਾਲੇ ਗਾਵਹਿ ਜਦ ਮਹਾਬਲ ਜੂਰਾ ਗਾਵਹਿ ਖਾਣੀ ਚਾਰੇ ਗਾਵਹਿ ਖੰਡ ਮੰਡਲ ਵਰ ਭੰਡਾ ਕਰ ਕਰ ਰੱਖੇ ਧਾਰੀ ਸੇਹ ਤਤਨੂ ਗਾਵ ਹੈ ਜੋ ਤਤਿ ਭਾਵਨ ਰਤੇ ਤੇਰੀ ਭਗਤ ਰਤਾਲੀ ਹੋਰ ਕੀਤੇ ਗਾਵਣ ਸਿ ਮੈਂ ਚਿਤਨਾ ਆਵਨ ਨਾਨਕ ਗਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚਾ ਸਾਚੀ ਨਾ ਆਈ ਹੈ ਭੀ ਹੋਤੀ ਜਨ ਜਸੀ ਰਤਨਾ ਜਿਨ ਰਚਾਈ ਰੰਗੀ ਰੰਗੀ ਭੰਦੀ ਕਰ ਕਰ ਜਿੰਤੀ ਮੈਂ ਜਨੁ ਉਪਾਈ ਕਰ ਕਰ ਵੇਖਾ ਗੀਤਾ ਆਪਣਾ ਦੇਵਤਾ ਸੁਦੀ ਵੜਿਆਈ ਦੇਵਤੀ ਸੁਭਾਵਾ ਤੋ ਹੀ ਕਰਤੀ ਹੁਕਮ ਨਾ ਕਰ ਨਾ ਜਾਈ ਸੋ ਪਾਤ ਸਹੋ ਚਾ ਪਾਤ ਸਾਹਿਬ ਨਾਨਕ ਰਹਿਣ ਰਜ਼ਾਈ ਮੁੰਦਾ ਸੰਤੋਖ ਤਰੰਪਤ ਝੋਲੀ ਧਿਆਨ ਕੀ ਕਰਹਿ ਵਿਭੂਤ ਸੰਤਾ ਕਾਲ ਕੁਵਾਰੀ ਗਾਇਆ ਜੁਗਤ ਟੰਡਾ ਪਰਤੀਤ ਆਈ ਪੰਥੀ ਸਭਲ ਜਮਾਤੀ ਮਨ ਜੀਤਾ ਜਗ ਜੀਤ ਆਦੇਸ ਸਤਿ ਸੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਈਸ ਭਗਤ ਗਿਆਨ ਦੇ ਆ ਭੰਡਾਰਨ ਘਟ ਘਟ ਵੱਜੇ ਨਾਦ ਆਪ ਨਾਤ ਨਾਤੀ ਸਭਜਾ ਕੀ ਰਿਦ ਸਦਾ ਅਵਰਾ ਸਾਜ ਸੰਜੋਗ ਵਿਤੋਗ ਤੋਗਦਾਰ ਚਲਾਵਹਿ ਦੇਖਿ ਆਵਹਿ ਭਗ ਆਦੇਸ ਤਿਸੇ ਆਦੇਸ ਆਗ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੀਸ ਇਕmai ਜੁਗਤ ਵਿਆਹੀ ਤੈਂ ਚੇਲੇ ਪਰਵਾਨ ਇਕ ਸੰਤਾਰੀ ਇਕ ਪੰਡਾਰੀ ਇਕ ਲਾਏ ਦੀਬਾਣ ਜਿਉ ਤੇ ਸੁਭਾਵੈ ਤੇ ਵਚਲਾਵੈ ਜਿਉ ਹੋਵੈ ਫੁਰਮਾਣਾ ਉਹ ਵੇਖਾ ਉਹਨਾਂ ਨਦਰ ਨਾ ਆਵੈ ਬਹੁਤਾ ਇਹੋ ਵਡਾਣਾ ਆਦੇਸ ਸਤਿ ਸੇ ਆਦੇਸ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਏਕੋ ਹੋਵੇ ਸ ਆਸਣ ਲੋਏ ਲੋਏ ਪੰਡਾਰ ਜੋਗਤ ਪਾਇਆ ਸੋ ਏਕ ਵਾਰ ਕਰ ਕਰ ਵੇਖੈ ਤਰਜਨ ਹਾਰ ਨਾਨਕ ਸత్య ਕੀ ਸਾਚੀ ਕਾਰ ਆਦੇਸ ਤਿਸੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਇਕ ਦੂਜੀ ਬਹੌ ਲਖ ਹੋ へ ਲਖ ਹੋਵਹ ਲਖ ਵੀਸ ਲਖ ਲਖ ਕਿੜਾ ਆ ਕੀ ਹੈ ਏਕ ਨਾਮ ਜਗਦੀਸ਼ ਇਤ ਰਾਹੀ ਪਤ ਪਵੜੀਆਂ ਚੜਿਆ ਹੋਏ 21 ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਏ ਰੀਸ ਨਾਨਕ ਨਦਰੀ ਪਾਈਐ ਕੂੜੀ ਕੂੜਾ ਠੀਸ ਆਕਣ ਜੋਰ ਚ ਪੈ ਨਹਿ ਜੋਰ ਜੋਰ ਨ ਮੰਗਨ ਦੇ ਨਾ ਜੋਰ ਜੋਰ ਨ ਜੀਵਨ ਮਰਨ ਨ ਜੋਰ ਜੋਰ ਨ ਰਾਜ ਮਾਲ ਮੰਜ਼ੂਰ ਜੋ ਨਾ ਜੁੜਤੀ ਗਿਆਨ ਵਿਚਾਰ ਜੋ ਨਾ ਜੁਤੇ ਜੋਟਾ ਸੰਸਾਰ ਜਿਸਾ ਜੋੜ ਕਰ ਵੇਖੈ ਸੋਈ ਨਾਨਕ ਉਤਮ ਨੀਚ ਨ ਕੋਈ ਰਾਤੇ ਰਤੇ ਦਿੱਤੀ ਵਾਰ ਪਵਨ ਪਾਣੀ ਅਗਨੀ ਪਾਤਲ ਤੇਸ ਵਿੱਚ ਧਰਤੀ ਤਾਪ ਰਕੀ ਤੇਰਮਥਾਲ ਸੇਸ ਵਿੱਚ ਜੀ ਜੁਗਤ ਕੇ ਰੰਗ ਤਿਰਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿੱਤਾ ਸੋਹਣ ਪੰਜ ਪਰਮਾਨ ਨਦਰੇ ਗ੍ਰੰਥ ਪਵੈ ਨੀਸਾਨ ਕੱਚ ਪਕਾਈ ਉੱਤੇ ਪਾਈ ਨਾਨਕ ਗੈ ਗੈ ਭਿਜਾਈ ਧਰਮ ਖੰਡ ਕਾਏ ਹੋ ਧਰਮ ਗਿਆਨ ਖੰਡ ਕਾ ਕੋ ਕਰਮ ਕੇਤੇ ਪਵਣ ਪਾਣੀ ਵਹਿ ਸੰਤਰ ਕੇਤੇ ਕਾਨ ਮਹੇਸ਼ ਕਿਤੇ ਬ੍ਰਹਮ ਘਾੜ ਤਕੜੀ ਹੈ ਰੂਪ ਰਾਂਗੇ ਵੀਸ ਕਿਤੇ ਅਗਰਮ ਭੂਮੀ ਮੇਰ ਕੇਤੇ ਕਿਤੇ ਤੂਪ ਦੇਸ ਕਿਤੇ ਇੰਦ ਚੰਦ ਸੂਰਗੇ ਤੇ ਕਿਤੇ ਮੰਡਲ ਦੇਸ ਕਿਤੇ ਸਿਧ ਬੁੱਧ ਨਾਨਕ ਕੇਤੇ ਕਿਤੇ ਦੇਵੀ ਵੀਸ ਕਿਤੇ ਦੇਵਤਨ ਮੰਨ ਕਿਤੇ ਕਿਤੇ ਰਤਨ ਸਮੰਦ ਕਿਤੇ ਖਾਣੀ ਕਿਤੇ ਪਾਣੀ ਕਿਤੇ ਪਾਤ ਨਰੰਦ ਕਿਤੇ ਅਸਰਤੀ ਸੇਵ ਕਿਤੇ ਨਾਨਕ ਅੰਤ ਨਾ ਅੰਤ ਗਿਆਨ ਗਾਣ ਮੈਂ ਗਿਆਨ ਪ੍ਰਚੰਡ ਕਿਤੇ ਨਾਦ ਬਨੋਦ ਕੋਡ ਅਨੰਦ ਧਰਮ ਖਾਣ ਕੀ ਪਾਣੀ ਰੂਪ ਤਿਤਰਾ ਘੜਤ ਘੜਿਆ ਬਹੁਤ ਅਨੂਪ ਤਾਂ ਗਿਆ ਗੱਲਾਂ ਕਥੀਆਂ ਨਾ ਜਾਹੇ ਜੇ ਕੋ ਕਹਾ ਵਿਚਾ ਪਛਤਾਈ ਤਿਥਾ ਘੜੀਐ ਸੁਰਤਿ ਮਾਤਮਨ ਬੁੱਧ ਤਿਥਾ ਘੜੀਐ ਸੁਰਾਂ ਜਿਦਾ ਕੀ ਸੁਧ ਕਰਮਖੰਡ ਕੀ ਬਾਣੀ ਜੋਰ ਚਿੱਤਾ ਹੋਰ ਨਾ ਕੋਈ ਹੋਰ ਤਿਥਾ ਜੁਦ ਮਹਾਬਲ ਸੂਰ ਤਿਨ ਮੈਂ ਰਾਮ ਰਹਿਆ ਭਰਪੂਰ ਤਿਥਾ ਸੀਤੋ ਸੀਤਾ ਮਹ ਮਮਾਹੇ ਤਾਗੇ ਰੂਪ ਨਾ ਕਤਨੇ ਜਾਹੇ ਨਾ ਹੋ ਮਰਣ ਢਾਗੇ ਜਾਹਿ ਜਿਨ ਕੈ ਆਰੰਭ ਸਿਰ ਮਨਮਾਹਿ ਤਿਤੈ ਭਗਤ ਵਚਾ ਕੀ ਲੋ ਕਰਿ ਅਨੰਤ ਚ ਮਨਸੂਏ ਸੱਜ ਗੰਡ ਵਚ ਨਰਾੰਕਾਰ ਕਰ ਕਰ ਵੇਖਾ ਨਦਰ ਨਿਹਾਲ ਤਿਤੈ ਗੰਡ ਮੰਡਲ ਵਰ ਭੰਡ ਜੇ ਕ ਕਥਿਤਾ ਅੰਤ ਨਾ ਅੰਤ ਤਿਤੈ ਲੋ ਲੋ ਆਕਾਰ ਦੇਵ ਦੇਵ ਹੁਗੰ ਤਿਵਾ ਦਿਵਕਾਰ ਵੇਖਾ ਵਿਕਤੇ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਹਾਰਾਂ ਧੀਰਜ ਸੁਨਿਆਰ ਹਰ ਨਾਮਤ ਵੇਦ ਹਥਿਆਰ ਭਾਉ ਖਲਾ ਅਗਣ ਤਪਤਾਉ ਭਾਂਡਾ ਭਉ ਅੰਮ੍ਰਿਤ ਤਿਤਟਾਲ ਘੜੀਏ ਸ਼ਬਦ ਸਚੀ ਦਤਸਾਲ ਜਿਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰਿ ਨਦਰ ਨਿਹਾਲ ਸਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤਾ ਦਿਵਸ ਰਾਤ ਦੁਇ ਦਾਈ ਦਇਆ ਖੇਲ ਸਗਲ ਜਗਤ ਚੰਗਿਆਈਆਂ ਬੁਰੀਆਂ ਉਹ ਆਚੇ ਧਰਮ ਹਦੂਰ ਗਰਮੀ ਆਪੋ ਆਪਣੀ ਕੇ ਨੇੜੇ ਤੇ ਦੂਰ ਜਿਹੜੀ ਨਾਮ ਧਿਆਇਆ ਗਏ ਮਸਾ ਤਤ ਕਾਲ ਨਾਨਕ ਤੇ ਮੁਗ ਉਜਲੀ ਕੀਤੀ ਛੁੱਟੀ ਨਾ ਲੋ ਜਿਹੜੀ ਨਾਮ ਧਿਆਇਆ ਗਏ ਮਸਾ ਤਤ ਕਾਲ ਨਾਨਕ ਤੇ ਮਗਉ ਉਜਲੇ ਕੀਤੀ ਚੁਤੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ